ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਅੱਜ ਤੋਂ ਕਿਸਾਨ ਮੇਲੇ ਦੀ ਜਿਹੜੀ ਆ ਸ਼ੁਰੂਆਤ ਵੀ ਹੋ ਚੁੱਕੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਬਹੁਤ ਸਾਰੇ ਕਿਸਾਨ ਇਸ ਮੇਲੇ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਕਿਸਾਨ ਮੇਲਾ 13 ਅਤੇ 14 ਸਤੰਬਰ ਦਾ ਕਿਸਾਨ ਮੇਲਾ ਸ਼ੁਰੂ ਹੋ ਚੁੱਕਾ ਵਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਤਾਂ ਦੱਸ ਦਈਏ ਕਿ ਕੁਦਰਤੀ ਸੋਮੇ ਬਚਾਉਣ ਸਭ ਲਈ ਖੁਸ਼ਹਾਲੀ ਲਾਉਣ ਦੇ ਲਈ ਇਹ ਸਲੋਗਨ ਜਿਹੜਾ ਵਾ ਇਸ ਵਾਰ ਮੇਲੇ ਦੇ ਵਿੱਚ ਦਿੱਤਾ ਗਿਆ ਵਾ। ਹਰ ਸਾਲ ਮੇਲੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਲੋਗਨ ਦਿੱਤੇ ਜਾਂਦੇ ਨੇ। ਤਾਂ ਪਾਣੀ ਬਚਾਉਣਾ ਵਾ, ਧਰਤੀ ਜਿਹੜੀ ਆ ਉਹ ਬਚਾਉਣੀ ਆ, ਤਾਂ ਉਸ ਮੈਸੇਜ ਦੇ ਨਾਲ ਇਹ ਮੇਲਾ ਜਿਹੜਾ ਵਾ ਆਰੰਭ ਹੋਇਆ ਵਾ। ਤਾਂ ਇਸ ਮੇਲੇ ਦੇ ਵਿੱਚ ਬਹੁਤ ਸਾਰੇ ਕਿਸਾਨ ਜਿਹੜੇ ਨੇ ਪਹੁੰਚਦੇ ਨੇ। ludhiana ਹੀ ਨਹੀਂ, ludhiana ਤੋਂ ਬਾਹਰਲੇ, ਚਾਹੇ ਉਹ ਕਿਤੋਂ ਵੀ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਜਿਹੜੇ ਨੇ ਉਹ ਇਸ ਮੇਲੇ ਦੇ ਵਿੱਚ ਜਾਣਕਾਰੀਆਂ ਲੈਣ ਦੇ ਲਈ ਪਹੁੰਚਦੇ ਨੇ। ਇਸ ਮੇਲੇ ਦੇ ਵਿੱਚ ਨਵੀਆਂ ਫਸਲਾਂ ਬਾਰੇ, ਨਵੇਂ ਸੰਦ ਬਾਰੇ ਜਿਹੜੀ ਆ ਜਾਣਕਾਰੀ ਕਿਸਾਨਾਂ ਨੂੰ ਜਿਹੜੀ ਆ ਉਹ ਦਿੱਤੀ ਜਾਂਦੀ ਆ। ਤਾਂ ਉਸ ਤੋਂ ਬਾਅਦ ਕਿਸਾਨ ਜਿਹੜੀਆਂ ਜਾਣਕਾਰੀਆਂ ਲੈ ਕੇ ਆਪਣੇ ਖੇਤਾਂ ਦੇ ਵਿੱਚ ਜਿਹੜੇ ਨੇ ਉਹ ਕੰਮ ਕਰਦੇ ਨੇ। ਨਵੀਆਂ ਫਸਲਾਂ ਬਾਰੇ ਉਹ ਜਾਣਕਾਰੀਆਂ ਲੈਂਦੇ ਨੇ ਕਿ ਕਿਹੜੀ ਫਸਲ ਜਿਹੜੀ ਆ ਉਹਨਾਂ ਦੇ ਜ਼ਿਲ੍ਹੇ ਵਾਸਤੇ ਬੈਸਟ ਹੈਗੀ ਆ, ਕਿਹੜੇ ਸੰਦ ਜਿਹੜੇ ਨੇ ਉਹ ਵਰਤੋਂ ਕਰ ਸਕਦੇ ਨੇ। ਤਾਂ ਇਹ ਜਾਣਕਾਰੀਆਂ ਜਿਹੜੀਆਂ ਵਾ ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਤਾਂ ਦੇਖ ਸਕਦੇ ਹੋ ਇਸ ਮੇਲੇ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਆ ਕਿਸਾਨਾਂ ਦੇ ਰਿਲੇਟਡ ਹਰ ਚੀਜ਼ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਆ, ਚਾਹੇ ਉਹ ਬੀਜ ਦੀ ਗੱਲ ਕੀਤੀ ਜਾਵੇ, ਚਾਹੇ ਉਹ ਟਰੈਕਟਰ ਕੰਬਾਈਨਾਂ ਦੀ ਗੱਲ ਕੀਤੀ ਜਾਵੇ, ਹਰ ਇੱਕ ਦੀ ਜਾਣਕਾਰੀ ਜਿਹੜੀ ਆ ਉਹ ਇਸ ਮੇਲੇ ਦੇ ਵਿੱਚ ਜਿਹੜੀ ਆ ਉਹ ਦਿੱਤੀ ਜਾਂਦੀ ਆ। ਸੱਭਿਆਚਾਰਕ ਜਿਹੜਾ ਵਾ ਉਹ ਇਸ ਮੇਲੇ ਦੇ ਵਿੱਚ ਦਿਖਾਇਆ ਜਾਂਦਾ ਵਾ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਨਵੀਆਂ ਜਾਣਕਾਰੀਆਂ ਜਿਹੜੀਆਂ ਵਾ ਕਿਸਾਨਾਂ ਨੂੰ ਇਹਨਾਂ ਮੇਲਿਆਂ ਦੇ ਵਿੱਚ ਮਿਲਦੀਆਂ ਨੇ। ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ?
ਬੱਲੋ ਤੋਂ ਜੀ।
ਬੱਲੋ ਤੋਂ।
ਹਾਂਜੀ।
ਕਿਸ ਤਰ੍ਹਾਂ ਦੀ ਜਾਣਕਾਰੀ ਇਹਨਾਂ ਮੇਲਿਆਂ ਦੇ ਵਿੱਚ ਮਿਲਦੀ ਹੈਗੀ ਆ? ਤੁਸੀਂ ਵੀ ਅੱਜ ਮੇਲਾ ਵੇਖਣ ਆਏ ਹੋ।
ਜਾਣਕਾਰੀ ਤਾਂ ਵੀਰੇ ਖੇਤੀ ਰਿਲੇਟਡ ਆ, ਬਾਕੀ ਸੰਦਾਂ ਪ੍ਰਤੀ ਸਭ ਕੁਝ ਹੀ ਇੱਥੇ ਆਉਣਾ ਚਾਹੀਦਾ ਹਰ ਇੱਕ ਨੂੰ।
ਕਿੰਨਾ ਕੁ ਫਾਇਦਾਮੰਦ ਸਮਝਦੇ ਹੋ ਮੇਲੇ ਜਿਹੜੇ ਲੱਗਦੇ ਨੇ?
ਇੱਥੇ ਫਾਇਦਾ ਹੀ ਫਾਇਦਾ ਬਈ, ਜਾਣਕਾਰੀ ਤਾਂ ਇੱਥੇ ਆ ਕੇ ਮਿਲਦੀ ਹੈ ਨਾ, ਪਿੰਡਾਂ 'ਚ ਤਾਂ ਇੰਨਾ ਮਾਹੌਲ ਨਹੀਂ ਹੁੰਦਾ, ਨਾ ਕੋਈ ਏਡੀ ਜਾਣਕਾਰੀ ਦੇਣ ਜਾਂਦਾ।
ਕਿਹੜੀ ਖੇਤੀ ਤੁਸੀਂ ਕਰਦੇ ਹੋ?
ਇਹ ਆਲੂ ਦੀ, ਕਣਕ ਤੇ ਝੋਨਾ ਤਿੰਨ।
ਬੈਨੀਫਿਟ ਹੈਗਾ ਇਹਨਾਂ ਖੇਤੀਆਂ ਦੇ ਵਿੱਚ ਤੁਹਾਨੂੰ?
ਬੈਨੀਫਿਟ ਆ ਵੀਰੇ, ਤਾਂ ਹੀ ਕਰੀ ਜਾਂਦੇ ਹਾਂ।
ਤਾਂ ਬਿਲਕੁਲ ਇਹ ਕਿਸਾਨ ਜਿਹੜੇ ਨੇ ਜਿਵੇਂ ਕਿ ਇੱਥੇ ਜਾਣਕਾਰੀਆਂ ਲੈਣ ਦੇ ਲਈ ਮੇਲਿਆਂ ਦੇ ਵਿੱਚ ਪਹੁੰਚਦੇ ਨੇ, ਤੇ ਅਸੀਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਵੇਂ ਦੱਸਿਆ ਕਿ ਹਰ ਇੱਕ ਜਾਣਕਾਰੀ ਜਿਹੜੀ ਆ ਇਸ ਮੇਲੇ ਦੇ ਵਿੱਚ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ। ਤਾਂ ਹੋਰ ਵੀ ਕਿਸਾਨ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਸੰਗਰੂਰ ਤੋਂ ਆਏ ਹੋ। ਕਿਹੜੀ ਖੇਤੀ ਕਰਦੇ ਹੋ?
ਤੇ ਜ਼ਿਆਦਾਤਰ ਝੋਨਾ ਕਣਕ ਹੈ ਜੀ।
ਤੇ ਹਾਂਜੀ, ਬਾਸਮਤੀ ਵੀ ਆ ਤੇ ਦੋ ਝੋਨਾ ਵੀ ਆ ਜੀ।
ਅੱਛਾ, ਮੇਲੇ ਜਦੋਂ ਲੱਗਦੇ ਨੇ ਤਾਂ ਬੜੀਆਂ ਅਹਿਮ ਜਾਣਕਾਰੀਆਂ ਮਿਲ ਜਾਂਦੀਆਂ ਨਵੇਂ ਸੰਦ ਬਾਰੇ, ਨਵੇਂ ਬੀਜਾਂ ਬਾਰੇ, ਤਾਂ ਕਿੰਨਾ ਕੁ ਫਾਇਦਾਮੰਦ ਇਹ ਮੇਲੇ ਸਮਝਦੇ ਹੋ ਤੁਸੀਂ?
ਸਿੱਖਣ ਨੂੰ ਤਾਂ ਮਿਲਦੀ ਹੈ ਜੀ ਕੁਝ ਨਾ ਕੁਝ ਨਾ, ਜਦੋਂ ਆਉਣੇ ਆ ਤੇ ਨਵੀਂ ਮਸ਼ੀਨਰੀ ਹੈ ਤੇ ਨਵੀਂ ਤਕਨੀਕ ਦੀ ਦਵਾਈਆਂ, ਪੈਸਟੀਸਾਈਡ, ਸਾਰਾ ਕੁਝ ਪਤਾ ਲੱਗਦਾ ਜੀ, ਠੀਕ ਨਾ। ਤੇ
ਕਿੰਨਾ ਕੁ ਬਦਲਾਅ ਆਇਆ? ਕਿੰਨੀ ਦੇਰ ਤੋਂ ਖੇਤੀ ਕਰ ਰਹੇ ਹੋ ਤੁਸੀਂ?
ਖੇਤੀਬਾੜੀ ਜਦੋਂ ਸੁਰਤ ਸੰਭਲੀ ਹੈ, ਖੇਤੀ ਕਰ ਰਹੇ ਆ ਜੀ, ਠੀਕ ਨਾ। ਤੇ ਬਦਲਾਅ ਤਾਂ ਹੈਗਾ ਜੀ, ਕਾਫੀ ਹੈ, ਠੀਕ ਹੈ।
ਕਿੰਨਾ ਕੁ ਬਦਲਾਅ ਆਇਆ ਖੇਤੀਬਾੜੀ ਦੇ ਵਿੱਚ?
ਤਕਨੀਕ ਚੇਂਜ ਹੋ ਰਹੀ ਆ ਤੇ ਦਵਾਈਆਂ ਹਰੇਕ ਸਾਲ ਚੇਂਜ ਹੋ ਰਹੀਆਂ, ਜੇ ਨਹੀਂ ਆਉਂਦੀਆਂ ਤਾਂ ਨਹੀਂ ਪਤਾ ਲੱਗਦਾ ਜੀ, ਠੀਕ ਨਾ, ਵੀ ਪਹਿਲਾਂ ਕੀ ਸਿਸਟਮ ਸੀ, ਹੁਣ ਕੀ ਹੈ, ਤੇ ਇਸ ਲਈ ਬਦਲਾਅ ਤਾਂ ਆ ਹੀ ਰਿਹਾ ਜੀ ਚੀਜ਼ ਨਾਲ, ਠੀਕ ਨਾ।
ਤਾਂ ਜਿਵੇਂ ਪਾਣੀ ਨੂੰ ਬਚਾਉਣ ਦੇ ਲਈ ਵੀ ਬੜਾ ਯੂਨੀਵਰਸਿਟੀ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜਿਹੜਾ ਝੋਨੇ ਅਤੇ ਕਣਕ ਦੀ ਫਸਲ ਤੋਂ ਬਾਹਰ ਆ ਕੇ ਦੂਜੀ ਫਸਲਾਂ ਲਗਾਈਆਂ ਜਾਣ, ਕਿ ਉਹਨਾਂ ਵੱਲ ਵੀ ਤੁਸੀਂ ਸ਼ਿਫਟ ਹੋ ਰਹੇ, ਤੁਹਾਡੇ ਕਿਸਾਨ ਜਿਹੜੇ ਨੇ ਉਹ ਬਦਲ ਰਹੇ ਨੇ?
ਤੇ ਬਦਲ ਸੀ ਪਹਿਲਾਂ ਗੰਨਾ ਸੀ ਬਦਲ ਸਾਡੇ, ਮਤਲਬ ਕਹਿ ਲਓ ਧੂਰੀ ਮਿੱਲ ਸਟਾਪ ਹੋ ਗਿਆ ਜੀ, ਠੀਕ ਨਾ। ਮਤਲਬ ਸਰਕਾਰ ਦੇ ਕਹਿ ਲਓ ਜੇ ਉਹ ਚੱਲਦਾ ਤਾਂ ਅਸੀਂ ਗੰਨਾ ਲਾ ਰਹੇ ਸੀਗੇ, ਠੀਕ ਨਾ, ਤੇ ਸਰਕਾਰ ਨੂੰ ਵੀ ਉਹ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਜੀ, ਠੀਕ ਨਾ। ਤੇ ਸਾਡਾ ਮਿੱਲ ਖੜਾ ਜੀ, ਹੁਣ ਅਸੀਂ ਮਿੱਲ ਗੰਨਾ ਵਾਹਤਾ ਜੀ, ਠੀਕ ਨਾ। ਤੇ ਜੇ ਸਰਕਾਰ ਨੇ ਹੋਰ ਚੀਜ਼ ਵੱਲ ਲੈ ਕੇ ਆਉਣਾ ਜੀ, ਤਾਂ ਸਰਕਾਰ ਨੂੰ ਉਹ ਚੀਜ਼ ਦਾ ਧਿਆਨ ਦੇਣਾ ਪਊਗਾ। ਐਡੀ ਐਡੀ ਇੰਡਸਟਰੀਆਂ ਨੇ ਪੁਰਾਣੀਆਂ, ਉਹ ਜਦੋਂ ਬੰਦ ਹੋ ਰਹੀਆਂ ਨੇ, ਗੰਨਾ ਸ਼ੂਗਰ ਮਿੱਲ ਬੰਦ ਹੋ ਰਹੇ ਨੇ, ਫਿਰ ਹੋਰ ਕੀ ਕਰਾਂਗੇ ਜੀ ਅਸੀਂ? ਝੋਨਾ ਲਾਉਣਾ ਸਾਡੀ ਮਜਬੂਰੀ ਹੋ ਜਾਂਦੀ ਹੈ, ਠੀਕ ਨਾ। ਹਾਂਜੀ।
ਬਿਲਕੁਲ, ਇਹ ਕਿਸਾਨ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਉਂਦੇ ਨੇ, ਨਵੀਆਂ ਜਾਣਕਾਰੀਆਂ ਜਿਹੜੀਆਂ ਉਹ ਹਾਸਲ ਕਰਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਮੇਲਾ ਜਿਹੜਾ ਵਾ 2 ਦਿਨ ਦਾ ਸ਼ੁਰੂ ਹੋ ਚੁੱਕਾ ਵਾ। ਕਿਸਾਨ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਮੇਲਿਆਂ ਦੇ ਵਿੱਚ ਪਹੁੰਚਦੇ ਨੇ। ਹਾਲਾਂਕਿ ਆਸ-ਪਾਸ ਜਿਹੜੇ ਨੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਹਿਮਾਚਲ ਹੋਵੇ, ਉਹਨਾਂ ਦਾ ਕਿਸਾਨ ਵੀ ਇਹਨਾਂ ਮੇਲਿਆਂ ਦੇ ਵਿੱਚ ਜਾਣਕਾਰੀ ਲੈਣ ਦੇ ਲਈ ਪਹੁੰਚਦਾ ਵਾ। ਤਾਂ ਇਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਫਸਲਾਂ ਲੱਗਣੀਆਂ ਨੇ ਜਾਂ ਕੰਮ ਹੋਣੇ ਨੇ, ਤਾਂ ਉਹਨਾਂ ਵਾਸਤੇ ਇਹ ਮੇਲਾ ਜਿਹੜਾ ਵਾ ਲਗਾਇਆ ਜਾਂਦਾ ਵਾ। ਸਾਲ 'ਚ ਦੋ ਵਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੇਲਾ ਲੱਗਦਾ ਵਾ। ਸਿੱਧੇ ਤੌਰ ਤੇ ਜਿਵੇਂ ਕਿ ਗਰਮੀਆਂ ਦਾ ਮੇਲਾ ਤੇ ਸਰਦੀਆਂ ਦਾ ਮੇਲਾ ਹੁੰਦਾ ਵਾ। ਗਰਮੀਆਂ ਦੇ ਵਿੱਚ ਕਿਹੜੀ ਫਸਲਾਂ ਲਾਣੀਆਂ ਨੇ, ਸਰਦੀਆਂ ਦੇ ਵਿੱਚ ਕਿਹੜੀਆਂ ਫਸਲਾਂ ਲੱਗਣੀਆਂ ਨੇ, ਉਹਨਾਂ ਬਾਰੇ ਇਹਨਾਂ ਮੇਲਿਆਂ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਕਿਸਾਨ ਇਹਨਾਂ ਮੇਲਿਆਂ ਦੇ ਵਿੱਚ ਪਹੁੰਚੇ ਨੇ, ਗੱਲਬਾਤ ਜਿਵੇਂ ਅਸੀਂ ਕਰ ਰਹੇ ਹਾਂ। ਬਾਈ ਜੀ, ਕਿੱਥੋਂ ਆਏ ਜੀ? ਕਿਹੜੀ ਜੀ?
ਸੁਨਾਮ ਤੋਂ ਆਏ ਜੀ।
ਹਾਂਜੀ, ਸੁਨਾਮ ਤੋਂ ਆਏ ਹੋ।
ਸੁਨਾਮ ਤੋਂ ਜੀ। ਹਾਂਜੀ।
ਅੱਛਾ, ਮੇਲੇ ਦੇ ਵਿੱਚ ਜਾਣਕਾਰੀ ਲੈਣ ਆਏ ਹੋ, ਕਿਹੜੀ ਖੇਤੀ ਕਰਦੇ ਹੋ?
ਕਰਦੇ ਆ ਜੀ 50-60 ਕਿੱਲਿਆਂ ਦੀ।
ਕਿਹੜੀ ਖੇਤੀ ਕਰਦੇ ਹੋ? ਕਣਕ, ਜੀਰੀ ਲਾਉਂਦੇ ਹੋ।
ਜੀਰੀ। ਜੀਰੀ
ਤਾਂ ਕਿੰਨੀ ਕੁ ਜਾਣਕਾਰੀ ਇਹਨਾਂ ਮੇਲਿਆਂ ਦੇ ਵਿੱਚ ਮਿਲ ਜਾਂਦੀ ਆ?
ਬਹੁਤ ਮਿਲਦੀ ਹੈ ਜੀ।
ਹੂੰ ਹੂੰ ਇਸ ਵਾਰ ਕੀ ਖਾਸ ਲੱਗ ਰਿਹਾ ਮੇਲੇ ਦੇ ਵਿੱਚ ਤੁਹਾਨੂੰ ਲੱਗ ਰਿਹਾ?
ਆਏ ਤੀ ਕੁਛ ਪਤਾ ਲੱਗੂਗਾ ਜੀ। ਹਾਂਜੀ। ਅਜੇ ਤੱਕ ਕੁਛ ਨਹੀਂ ਪਤਾ, ਗਾਹਾਂ ਜਾ ਕੇ ਦੇਖਾਂਗੇ। ਧੰਨਵਾਦ।
ਹਰ ਵਾਰ ਮੇਲਾ ਲੱਗਦਾ ਵਾ, ਕੁਝ ਨਵੀਆਂ ਜਾਣਕਾਰੀਆਂ ਮਿਲਦੀਆਂ ਨੇ, ਨਵੀਂ ਫਸਲਾਂ ਬਾਰੇ, ਨਵੇਂ ਸੰਦਾਂ ਬਾਰੇ ਜਾਣਕਾਰੀ ਮਿਲਦੀ ਆ।
ਹਾਂ, ਲੈਨੇ ਆ ਜੀ।
ਹੂੰ ਹੂੰ ਤਾਂ ਬਿਲਕੁਲ ਇਹ ਕਿਸਾਨ, ਜਿਵੇਂ ਕਿ ਅਸੀਂ ਗੱਲਬਾਤ ਕਿਸਾਨਾਂ ਨਾਲ ਕਰ ਰਹੇ ਹਾਂ, ਤਾਂ ਵੱਡੀਆਂ ਵੱਡੀਆਂ ਜਾਣਕਾਰੀਆਂ ਜਿਹੜੀਆਂ ਵਾ ਇਹਨਾਂ ਮੇਲਿਆਂ ਦੇ ਵਿੱਚੋਂ ਇਹ ਕਿਸਾਨ ਲੈ ਕੇ ਜਾਂਦੇ ਨੇ।
ਠੀਕ।
ਤਾਂ ਹੋਰ ਵੀ ਕਿਸਾਨ ਨੇ, ਤੁਸੀਂ ਇੱਧਰ ਦੇਖ ਸਕਦੇ ਹੋ ਕਿੰਨਾ ਇਕੱਠ ਜਿਹੜਾ ਵਾ ਕਿਸਾਨਾਂ ਦੇ ਇਸ ਮੇਲੇ ਦੇ ਵਿੱਚ ਆ, ਕਿਉਂਕਿ ਕਿਸਾਨਾਂ ਲਈ ਇਹ ਮੇਲਾ ਹੁੰਦਾ ਵਾ। ਤਾਂ ਕਿੱਥੋਂ ਆਏ ਜੀ ਤੁਸੀਂ?
ਇਹਦਾ ਕਰੋ।
ਹਾਂਜੀ, ਲਓ ਜੀ, ਆ ਜਾਓ।
ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ।
ਹਾਂਜੀ, ਅਸੀਂ ਖੇਤੀਬਾੜੀ, ਕਣਕ, ਜੀਰੀ, ਬਸ ਡਾਕਰ ਜ਼ਮੀਨ ਹੈ।
ਕਿਹੜੀ ਖੇਤੀ ਕਰਦੇ ਹੋ? ਅੱਛਾ, ਹਾਂ,
ਕਣਕ ਜੀਰੀ ਹੁੰਦੀ ਆ ਸਾਡੇ।
ਮੇਲੇ ਦੇ ਵਿੱਚ ਜਾਣਕਾਰੀਆਂ ਬੜੀਆਂ ਅਹਿਮ ਹੁੰਦੀਆਂ ਨੇ, ਨਵੇਂ ਸੰਦ, ਨਵੇਂ ਬੀਜਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ। ਕਿੰਨਾ ਕੁ ਫਾਇਦਾਮੰਦ ਇਹ ਮੇਲੇ ਲੱਗਦੇ ਨੇ ਤੁਹਾਨੂੰ?
ਅਸੀਂ ਤਾਂ ਆਏ ਆ, ਹੁਣ ਦੇਖਦੇ ਆ ਵੀ ਕੀ ਕੁਛ ਵਧੀਆ ਲੱਗੇਗਾ ਤੇ ਉਹ
ਨਵੀਆਂ ਜਾਣਕਾਰੀਆਂ, ਨਵੇਂ ਬੀਜ ਲੈ ਕੇ ਜਾਓਗੇ?
ਹਾਂ, ਲੈਨੇ ਆ ਨਵੀਆਂ ਜਾਣਕਾਰੀਆਂ।
ਤਾਂ ਬਿਲਕੁਲ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। 2 ਦਿਨ ਦਾ ਇਹ ਮੇਲਾ ਹੈਗਾ ਵਾ। ਅੱਜ ਦੇ ਦਿਨ 6 ਕਿਸਾਨਾਂ ਦਾ ਸਨਮਾਨ ਵੀ ਕੀਤਾ ਜਾਣਾ ਵਾ, ਜਿਨ੍ਹਾਂ ਨੇ ਵਧੀਆ ਖੇਤੀਬਾੜੀ ਦੇ ਵਿੱਚ ਯੋਗਦਾਨ ਪਾਇਆ ਵਾ, ਵਧੀਆ ਉਪਰਾਲੇ ਕੀਤੇ ਨੇ, ਨਾਮਨਾ ਖੱਟਿਆ ਵਾ, ਤਾਂ ਉਹਨਾਂ ਕਿਸਾਨਾਂ ਨੂੰ ਵੀ ਅੱਜ ਜਿਹੜਾ ਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਨਮਾਨ ਵੀ ਕੀਤਾ ਜਾਂਦਾ ਹੈ। ਹਰ ਸਾਲ ਜਿਹੜੇ ਨੇ ਸਨਮਾਨ ਕੀਤੇ ਜਾਂਦੇ ਨੇ ਤਾਂ ਕਿ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ। ਤਾਂ ਇਹ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। 13 ਅਤੇ 14 ਸਤੰਬਰ ਦਾ ਮੇਲਾ ਜਿਹੜਾ ਵਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸ਼ੁਰੂ ਹੋ ਚੁੱਕਾ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.